ਆ ਜਿਹੜਾ ਪਾੜਾ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਆ ਇਹ ਹੀ ਨੀਤੀਆਂ ਇਹ ਜ਼ੋਰਦਾਰ ਢੰਗ ਨਾਲ ਇਥੇ ਲੈ ਕੇ ਆ ਰਹੀ ਹੈ ਐਮਐਸਪੀ ਦੇ ਕੋਈ ਅਰਥ ਨਹੀਂ ਜਿੰਨਾ ਚਿਰ ਸਰਕਾਰੀ ਖਰੀਦ ਤੇ ਪੀਡੀਐਸ ਲਾਗੂ ਨਹੀਂ ਹੁੰਦੀ ਜਿੰਨਾ ਚਿਰ ਤੱਕ ਸਰਕਾਰੀ ਭੰਡਾਰ ਨਹੀਂ ਹੁੰਦੇ ਜਿੰਨਾ ਚਿਰ ਸਰਕਾਰੀ ਖਰੀਦ ਸਰਕਾਰੀ ਏਜੰਸੀਆਂ ਖਰੀਦ ਵਾਸਤੇ ਮੰਡੀਆਂ 'ਚ ਨਹੀਂ ਆਉਂਦੀਆਂ ਜਿੰਨਾ ਚਿਰ ਪ੍ਰਾਈਵੇਟ ਖਰੀਦ ਬੰਦ ਨਹੀਂ ਹੁੰਦੀ ਹਿੰਦੁਸਤਾਨ ਦੇ ਵਿੱਚ ਕੁਦਰਤੀ ਸਰੋਤਾਂ ਦੀ ਕੋਈ ਘਾਟ ਨਹੀਂ ਪਾਣੀ ਤੋਂ ਬਿਜਲੀ ਪੈਦਾ ਹੁੰਦੀ ਹੈ ਸੂਰਜ ਤੋਂ ਬਿਜਲੀ ਪੈਦਾ ਹੁੰਦੀ ਹੈ ਹਵਾ ਤੋਂ ਬਿਜਲੀ ਪੈਦਾ ਹੁੰਦੀ ਹੈ ਝੋਨੇ ਦੀ ਪਰਾਲੀ ਤੋਂ ਬਿਜਲੀ ਪੈਦਾ ਹੁੰਦੀ ਹੈ ਕੂੜੇ ਕਰਕਟ ਤੋਂ ਬਿਜਲੀ ਪੈਦਾ ਹੁੰਦੀ ਹੈ ਮੱਕੀ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਕਮਾਦ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਤੁਸੀਂ ਕੀ ਕੀਤਾ ਸੀ 15 ਅਗਸਤ ਦੇ ਦਿਨ ਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਮਹਾਤਮਾ ਗੁਣੇਸ਼ ਕਰਕੇ ਗਿਣਿਆ ਜਾਂਦਾ ਹੈ ਕਿ ਦੇਸ਼ ਆਜ਼ਾਦ ਹੋ ਗਿਆ ਪੰਜਾਬ ਦੇ ਵਿੱਚ ਪੰਜਾਬ ਦੀ ਧਰਤੀ ਤੇ ਜੇ ਕਿਸੇ ਬਜ਼ੁਰਗ ਨੂੰ ਪੁੱਛੀਏ ਕਿ ਤੁਹਾਡਾ ਜਨਮ ਕਿਹੜਾ ਸਾਲ ਦਾ ਹੈ ਤਾਂ ਉਹ ਵੱਡਾ ਟੁਕੀ ਵਾਲਾ ਸਾਲ ਗਿਣਦੇ ਐ ਇਸ ਦਿਨ ਨੂੰ ਕਿ ਮੈਂ ਵੱਡਾ ਟੁਕੀ ਵਾਲੇ ਸਾਲ 6 ਮਹੀਨਾ ਦਾ ਸੀ ਜ ਜਿਹੜੀ ਉਹ ਇਸ ਦਿਨ ਨੂੰ ਵੱਡਾ ਟੁਕੀ ਵਾਲਾ ਦਿਨ ਗਿਣਦੇ ਆ ਇਹ ਵੱਡਾ ਟੁਕੀ ਭਾਰਤ ਦੇ ਵਿੱਚ ਸਿਰਫ ਦੋ ਸੂਬਿਆਂ ਦੇ ਵਿੱਚ ਹੀ ਕਿਉਂ ਹੋਈ ਇੱਕ ਵਿਚਾਰਨ ਦਾ ਸਵਾਲ ਹੈ ਹਿੰਦੁਸਤਾਨ ਦੀ ਅੰਗਰੇਜ਼ਾਂ ਦੇ ਖਿਲਾਫ ਜਿਹੜੀ ਲੜਾਈ ਸੀ ਇਹਦੇ ਵਿੱਚ ਦੋ ਹੀ ਸੂਬੇ ਸੀ ਜਿਨ੍ਹਾਂ ਦਾ ਸਭ ਤੋਂ ਵੱਧ ਐਜੀਟੇਸ਼ਨ ਦੇ ਵਿੱਚ ਹਿੱਸਾ ਸੀ ਸਭ ਤੋਂ ਵੱਧ ਜੇਲਾ ਤੇ ਸਭ ਤੋਂ ਵੱਧ ਬੰਦੇ ਸ਼ਹੀਦ ਇਹਨਾਂ ਦੋ ਦਾਂ ਸਟੇਟਾਂ ਦੇ ਹੋਏ ਆ ਅੱਜ ਵੀ ਐਜੀਟੇਸ਼ਨ ਦੇ ਰੂਪ ਚ ਅਵੇ ਅੰਦਾਸਾਲੇ ਪਾਸੋਂ ਲੜਾਈ ਦਾ ਤਰੀਕਾ ਗੱਲ ਸਮਝਣ ਦਾ ਢੰਗ ਲੋਕਾਂ ਨੂੰ ਸਮਝਾਉਣ ਦਾ ਤਰੀਕਾ ਲੋਕਾਂ ਨੂੰ ਮੰਗ ਲਾਉਣ ਦਾ ਢੰਗ ਇਹਨਾਂ ਲੋਕਾਂ ਨੂੰ ਬਾਦੋਂ ਇਸ ਕਰਕੇ ਇਹ ਸਟੇਟਾਂ ਤੋਂ ਇਹਨਾਂ ਨੂੰ ਪਹਿਲੇ ਖਤਰਾ ਸੀ ਤੇ ਜਾਣ ਲੱਗਿਆ ਕਿ ਇਹਨਾਂ ਵਾਸਤੇ ਇਹ ਗੱਲ ਜ਼ਰੂਰੀ ਸੀ ਕਿ ਉਹ ਦੋਨੋਂ ਇਹ ਸੂਬਿਆਂ ਦੇ ਵਿੱਚ ਭਗਤ ਸਿੰਘ ਦੀ ਵਿਚਾਰਧਾਰਾ ਬਹੁਤ ਜ਼ਿਆਦਾ ਜ਼ੋਰ ਫੜ ਗਈ ਸੀ ਜਿਨੇ ਇਹ ਕਿਹਾ ਸੀ ਕਿ ਲੋਕੋ ਸੋਡੇ ਨਾਲ ਠੱਗੀ ਲਗਣੀ ਹੈ ਸੋਡੇ ਨਾਲ ਧੋਖਾ ਹੁਣਾ ਦੋ ਵਿਚਾਰਾ ਚੱਲ ਰਹੀਆਂ ਸੀ ਕਿ ਅੰਗਰੇਜ਼ਾਂ ਨੂੰ ਬਾਹਰ ਕੱਢਣਾ ਹੈ ਇੱਕ ਇਹ ਆਈ ਸੀ ਕਿ ਅੰਗਰੇਜ਼ਾਂ ਨੂੰ ਇੱਥੋਂ ਭਜਾਉਣਾ ਹੈ ਇੱਕ ਵਿਚਾਰ ਸੀ ਵੀ ਇਥੋਂ ਅੰਗਰੇਜ਼ਾਂ ਨੂੰ ਭੇਜਣਾ ਹੈ ਭੇਜਣ ਤੇ ਭਜਾਉਣ ਦੇ ਵਿੱਚ ਬੜਾ ਫਰਕ ਐਸੇ ਕਰਕੇ ਉਹ ਹੋਇਆ ਕਿਉਂਕਿ ਹਾਕਮ ਧਿਰ ਜਦੋਂ ਵੀ ਅਸੀਂ ਕਿਸੇ ਧਿਰ ਨਾਲ ਲੜਾਈ ਕਰਦੇ ਹਾਂ ਜਰਮਾਨੀ ਧਿਰ ਨਾਲ ਹੇਠਲੇ ਲੋਕ ਲੜਦੇ ਆਂ ਕਿਸੇ ਵੀ ਮੋਰਚੇ ਦੇ ਵਿੱਚ ਪਰ ਮੈਂ ਇੱਕ ਜਥੇਬੰਦੀ ਆ ਆਪਾਂ ਮੈਂ ਦੱਸ ਜਥੇਬੰਦੀਆਂ ਨੇ 50 ਜਥੇਬੰਦੀਆਂ ਨੇ ਹਾਕਮਾਂ ਦੀ ਇਹ ਲੋੜ ਹੁੰਦੀ ਹੈ ਜੇ ਕਮਜ਼ੋਰ ਕੜੀ ਲੱਭਣੀ ਹੁੰਦੀ ਹੈ ਉਹਦੇ ਵਿੱਚ ਕਮਜ਼ੋਰ ਕੜੀ ਨਾਲ ਗੱਲ ਕਰਨੀ ਹੁੰਦੀ ਹੈ ਉਹਦੇ ਉਸ ਕਮਜ਼ੋਰ ਕੜੀ ਨੂੰ ਹੱਥ ਪਾ ਕੇ ਉਹਨੂੰ ਅਰਦੇ ਮਗਰ ਲਾ ਕੇ ਉਹਦੇ ਨਾਲ ਇੱਕ ਸਮਝੌਤਾ ਕਰਕੇ ਦੂਜੀ ਤੇ ਠੱਬੀ ਲਾਉਣੀ ਹੁੰਦੀ ਹੈ ਉਸ ਕਹਿੰ ਹਾਲਤਾਂ ਦੇ ਵਿੱਚ ਜਦੋਂ ਦੁਨੀਆ ਦੇ ਵਿੱਚ ਹਹਾਕਾਰ ਬੱਚੀ ਹੋਈ ਸੀ ਸਾਮਰਾਜੀ ਮੁਲਕਾਂ ਦਾ ਸਪਾਇਆ ਹੋ ਰਿਹਾ ਸੀ ਸਾਮਰਾਜ ਦੀ ਪਹੁੰਚ ਖਤਮ ਹੋ ਰਹੀ ਸੀ ਸਮਾਜਵਾਦੀ ਪਹੁੰਚ ਚੜ ਰਹੀ ਸੀ ਇਨਕਲਾਬੀ ਮੂਵਮੈਂਟ ਚੜ ਰਹੀ ਸੀ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਇਹ ਜੀ ਤਾਕਤ دی ਹਿੰਦੁਸਤਾਨ ਦੇ ਵਿੱਚ ਲੋੜ ਸੀ ਜਦੋਂ ਹਿੰਦੁਸਤਾਨ ਬਾਰੂਦ ਦੇ ਢੇਰ ਤੇ ਬੈਠਾ ਸੀ ਜਦੋਂ ਹਿੰਦੁਸਤਾਨ ਦੇ ਵਿੱਚ ਬਗਾਵਤਾਂ ਦੇ ਵਿੱਚ ਕਲਫੀ ਵਗੈਰਾ ਵਰਗੇ ਆਰਡਰ ਕੰਮ ਕਰਨੋਂ ਹਟ ਗਏ ਸੀ ਉਦੋਂ ਅੰਗਰੇਜ਼ਾਂ ਨੇ ਖੇਡ-ਖੇਡ ਕੇ ਇਥੇ ਸਦਾ ਤਬਦੀਲੀ ਕਰਕੇ 12 ਅਰਬ ਪੌਂਡ ਭਾਰਤ ਦੀ ਪੂੰਜੀ ਜਿਹੜੀ ਵਿਦੇਸ਼ੀ ਬੈਂਕਾਂ ਦੇ ਵਿੱਚ ਇੰਗਲੈਂਡ ਦੇ ਬੈਂਕ ਦੇ ਵਿੱਚ ਪਈ ਸੀ ਜਿਹੜੀ ਇਹਨਾਂ ਨੂੰ ਸਪੁਰਦ ਕਰਦੇ ਸੀ ਉਹ ਬਰਤਾਨੀਆ ਸਾਮਰਾਜ ਦੀ ਸਰਕਾਰ ਦੇ ਸਪੁਰਦ ਕਰਦੇ ਵੀ ਜਿਹੜੇ ਤੁਹਾਡੇ ਰਿਟਾਇਰਮੈਂਟ ਜਿਹੜੇ ਅਫਸਰ ਨੇ ਸੀ ਉਹਨਾਂ ਨੇ ਪੈਨਸ਼ਨਾਂ ਤੁਸੀਂ ਅਦਾ ਕਰਦੇ 12 ਅਰਬ ਪਾਉਂਡ 47 ਲ ਆਪ ਵਫਾਦਾਰੀ ਉਹਨਾਂ ਨੇ ਕਮਾਈ ਹੋਈ ਉਹੀ ਵਫਾਦਾਰੀ ਨਹੀਂ ਤਾਂ ਉਹਦੇ ਉੱਠ ਕੱਢ ਦੀ ਗੱਲ ਵੀ ਕਿਹੜੀ ਜਾਂਦੀ ਅਜਾਤੀ ਤਾਂ ਹੋਈ ਨਹੀਂ ਫਿਰ ਆ ਸਮਝੌਤੇ ਵਾਲੀ ਗੱਲ ਉੱਠਦੀ ਭਗਦੀ ਵਿਚਾਰਤਾਂ ਰੱਡੀ ਮੁਕਾਬਤਾ ਉੱਠਦੀਆਂ ਮਜਾਰੇ ਹੁੰਦੇ ਜਨਿ ਉਦੋਂ ਸਾਰੇ ਦਾ ਸਾਰਾ ਇਸ ਗੱਲ 'ਚ ਰੁੜ ਗਿਆ ਵੀ ਕੌਣ ਕਿੱਥੋਂ ਜੜਿਆ ਕੌਣ ਕਿੱਥੇ ਬਸਿਆ ਕਿਹਦੇ ਕਿੰਨੇ ਮਾਰਦੇ ਕਿਹਦੇ ਕਿੰਨੇ ਮਾਰਦੇ ਲਾ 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 ਹੋ ਗਈ ਜਨਿ ਉਹ ਰਾਜ ਰੌਲੇ ਤੇ ਗੱਲ ਰੁਲ ਗਈ ਭਗਤ ਸਿੰਘ ਦੀ ਵਿਚਾਰਤਾਂ ਰੌਲ ਗਈ ਭਰਾ ਤੇ ਉਹਨਾਂ ਨੇ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਗਏ ਅੱਜ 20000 ਕਿਲੋਮੀਟਰ ਤੇ ਬੈਠੇ ਹਾਂ ਅਬ ਦੇ ਰਾਜ ਕਰ ਰਹੇ ਉਹੀ ਪਹੁੰਚੀਆਂ ਉਹੀ ਤਰੀਕਾ ਕਰ ਉਹੀ ਲੁੱਟਦਾ ਸਾਧਨ ਰਾਸਤਾ ਉਹਨਾਂ ਕੋਲ ਹੀ ਜਿਹੜੇ ਅੰਗਰੇਜ਼ੀ ਸਾਮਰਾਜ ਵੇਲੇ ਵੀ ਮੌਜਾ ਮਾਰਦੇ ਸੀ ਉਹੀ ਰਾਜੇ ਰਜਵਾੜੇ ਉਹੀ ਜ਼ਗੀਰਦਾਰ ਉਹੀ सूदखोरੀਏ ਉਹੀ ਲੁੱਟਖੋ ਕਰਨ ਵਾਲੇ ਸਾਰੇ ਦੇ ਸਾਰੇ ਸਦਤੇ ਕੱਪਦੇ ਦੱਸ ਦਿਓ ਵੀ ਕੀ ਬਦਲਦਾ ਮਜੀਠ ਠੀਕੇ ਲਾਣਾ ਮੌਜ ਕਰਦਾ ਸਿਮਰਜੀਤ ਮਾਨਕਾ ਲਾਣਾ ਮੌਜ ਕਰਦਾ ਬਾਦਲ ਕਾ ਲਾਣਾ ਮੌਜ ਕਰਦਾ ਆ ਹੋਰ ਕਿੰਨੇ ਜਿਹੜੇ ਉਹੀ ਉਦੋਂ ਸ਼ਰਮਾਇਦਾਰ ਸੀ ਜਿਹੜੇ ਉਦੋਂ ਸੱਤਾ ਤੇ ਸੀ ਜਦੋਂ ਉਦੋਂ ਮੌਜਾਂ ਮਾਰਦੇ ਸੀ ਅੱਜ ਉਹ ਮੌਜਾਂ ਉਵੇਂ ਮਾਰਦੇ ਨੇ ਤੇ ਵਫਾਦਾਰੀ ਉਵੇਂ ਨਿਭਾ ਰਹੇ ਨੇ ਜਦ ਮੈਂ ਅੰਗਰੇਜ਼ੀ ਰਾਜ ਦਾ ਸਿੱਧਾ ਰਾਜ ਸੀ ਉਸ ਵੇਲੇ ਜਿਹੜੇ ਉਹਨਾਂ ਦੇ ਵਫਾਦਾਰ ਸੀ ਅੱਜ ਵੀ ਉਹਨਾਂ ਨਾਲ ਵਫਾਦਾਰੀ ਨਿਭਾ ਰਹੇ ਨੇ ਤੇ ਆ ਕਿਰਤ ਕਰਨ ਵਾਲੇ ਲੋਕਾਂ ਦੇ ਰਾਜ ਸਿੱਧੇ ਦੌਰ ਤੇ ਗਦਾਰੀ ਕਰਦੇ ਪਰ ਅਸੀਂ ਅੱਜ ਤੱਕ ਉਹਨਾਂ ਨੂੰ ਕਹਿੰਦੇ ਰਹੇ ਵੀ ਸਾਡੇ ਅਸੀਂ ਹੁਣ ਵੀ ਕਹੀ ਜਾਂਦੇ ਆ ਸਾਡੇ ਅਸੀਂ ਕਹਿੰਦੇ ਆ ਵੀ ਨਹੀਂ ਸਮਝ ਆਉਂਦੀ ਆ ਜਿੰਨੀਆਂ ਤਬਕਿਆਂ ਦੇ ਲਗਭਗ 3-2 ਦਰਜਣ ਤੋਂ ਪਲੱਸ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਆ ਅਡਟ ਤਬਕਿਆਂ ਦੇ ਜਥੇਬੰਦੀ ਨੇ ਮਜ਼ਦੂਰਾਂ ਦੀ ਜਥੇਬੰਦੀ ਆ ਵਿਦਿਆਰਥੀਆਂ ਦੀ ਜਥੇਬੰਦੀ ਆ ਗਲ ਕਾਮਿਆਂ ਦੀ ਜਥੇਬੰਦੀ ਆ ਸੈਨਿਕਾਂ ਦੀ ਜਥੇਬੰਦੀ ਆ ਟੀਚਰਾਂ ਦੀ ਜਥੇਬੰਦੀ ਆ ਕਿਸਾਨਾਂ ਦੀ ਜਥੇਬੰਦੀ ਆ ਠੇਕਾ ਮਲਾਜ਼ਮ ਨੇ ਥਰਮਲ ਪਲਾਂਟ ਦੇ ਕਾਮੇ ਨੇ ਬਿਜਲੀ ਮਲਾਜ਼ਮ ਨੇ ਇਹ ਜਥੇਬੰਦੀਆਂ ਆਪਲਾ ਕਿਉਂ ਇਕੱਠੀਆਂ ਹੁੰਦੀਆਂ ਇਸ ਦਿਨ ਤੇ ਕਿਉਂ ਇਕੱਠੀਆਂ ਹੁੰਦੀਆਂ ਇਹਨਾਂ ਦੇ ਸਾਂਝੇ ਚੂਣਾ ਦੇ ਮੁੱਦੇ ਤੇ ਇਹ ਕਿਉਂ ਸਾਂਝੇ ਇਕੱਠੇ ਹੋਏ ਭਗਤ ਸਿੰਘ ਦੇ ਦਿਨ ਤੇ ਇਹ ਕਿਉਂ ਇਕੱਠੇ ਹੋਏ ਇਹਦਾ ਮਤਲਬ ਇਹ ਵੀ ਇਹ ਗੱਲ ਸਮਝਦੇ ਨੇ ਕਿ ਜਿਹੜੀਆਂ ਨੀਤੀਆਂ ਭਾਰਤ ਸਰਕਾਰ ਸਾਡੇ ਵਾਸਤੇ ਲੈ ਕੇ ਆਈ ਹੈ ਉਹ ਸਾਡੇ ਸਾਰਿਆਂ ਦੇ ਰੋਜ਼ਗਾਰ ਖੋ ਰਹੀਆਂ ਸਾਰਿਆਂ ਦੇ ਸਾਰੇ ਕਿਤੇ ਖਤਰੀ ਇਹ ਭਾਰਤ ਸਰਕਾਰ ਜਿਹੜੇ ਵਿਕਾਸ ਦੀ ਗੱਲ ਕਰਦੀ ਹੈ ਇਹ ਵਿਕਾਸ ਸਾਡਾ ਨਹੀਂ ਹੈ ਇਹ ਵੱਡੇ ਵੱਡੇ ਪੂੰਜੀਪਤੀਆਂ ਦਾ ਵਿਕਾਸ ਹੈ ਇਹ ਸ਼ਰਮਾਇਦਰਾਂ ਦਾ ਵਿਕਾਸ ਹੈ ਇਹ ਜ਼ਗੀਰਦਾਰਾਂ ਦਾ ਵਿਕਾਸ ਹੈ ਇਹ ਸ਼ਾਹੂਕਤ ਸਸੂਦ ਖੋਰਾ ਦਾ ਵਿਕਾਸ ਉਹਨਾਂ ਨੂੰ ਵਿਕਾਸ ਦੀਆਂ ਗੱਲਾਂ ਕਰਦੇ ਨੇ ਇਹ ਉਹ ਵਿਕਾਸ ਦੀਆਂ ਗੱਲਾਂ ਜਦੋਂ ਅਸੀਂ ਸਾਡੇ ਤੇ ਲਾਗੂ ਕਰਦੇ ਨੇ ਜਦੋਂ ਅਸੀਂ ਉਹਨਾਂ ਤੋਂ ਨਾਬਰ ਹੁੰਨੇ ਆ ਤਾਂ ਉਹਦੇ ਖਾਤਰ ਆਹ ਜਿਹੜੇ ਕਿਤਾਲ ਤਿੰਨ ਕਾਲੇ ਕਾਨੂੰਨ ਲਿਆਉਂਦੇ ਨੇ ਇਹ ਉਹਨਾਂ ਦੀ ਖਾਤਰ ਨੇ ਤਾਂ ਕਿ ਉਹਨਾਂ ਨਾਲ ਕਿਉਂਕਿ ਇਹਨਾਂ ਦੇ ਐਗਰੀਮੈਂਟਾਂ ਤੇ ਦਸਤਖਤ ਹੋਏ ਨੇ ਕਿ ਕਿਦੋਂ ਵਿਸ਼ਵ ਪਾਰ ਸੰਸਥਾ ਦੀ ਨੀਤੀ ਨੂੰ ਲਾਗੂ ਕਰਾਂਗੇ ਤਾਂ ਇਹਨਾਂ ਦੀਆਂ ਜੇਬਾਂ ਚੋਂ ਖੋ ਕੇ ਵੱਡੇ ਲੋਕਾਂ ਦੀਆਂ ਜੇਬਾਂ 'ਚ ਪਾਉਣਾ ਹੈ ਆਹੀ ਰੌਲਾ ਤੇ ਭਗਤ ਸਿੰਘ ਫਰਾਂਦਾ ਭਗਤ ਸਿੰਘ ਕਹਿੰਦੇ ਸੀ ਕਿ ਜਿੰਨਾ ਚਿਰ ਤੱਕਾਂ ਕਿਰਤੀਆਂ ਦਾ ਰਾਜ ਨਹੀਂ ਨਾ ਹੁੰਦਾ ਕਿਉਂਕਿ ਇਸ ਧਰਤੀ ਦੇ ਇਹ ਮਾਲਕ ਨੇ ਜਿੰਨਾ ਚਿਰ ਇਹਨਾਂ ਦੀ ਲੁੱਟ ਖਸੁੱਟ ਖਤਮ ਨਹੀਂ ਹੁੰਦੀ ਜਿੰਨਾ ਚਿਰ ਵੱਡਿਆਂ ਤੇ ਛੋਟਿਆਂ ਦਾ ਪੜਾ ਨਹੀਂ ਖਤਮ ਹੁੰਦਾ ਜਿਨ੍ਹਾਂ ਦੇ ਗਰੀਬੀ ਤੇ ਅਮੀਰੀ ਦੀ ਵਿੱਤ ਕਦਮ ਨਹੀਂ ਹੁੰਦੀ ਉਹਨਾਂ ਚਿਰ ਇੱਥੇ ਸ਼ਾਂਤੀ ਨਹੀਂ ਹੋ ਸਕਦੀ ਉਹਨਾਂ ਚਿਰ ਇੱਥੇ ਟਿਕਾਈ ਦਾ ਰਾਜ ਨਹੀਂ ਹੋ ਸਕਦਾ ਆ ਜਿਹੜਾ ਪਾੜਾ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਆ ਇਹ ਹੀ ਨੀਤੀਆਂ ਇਹ ਜ਼ੋਰਦਾਰ ਢੰਗ ਨਾਲ ਇੱਥੇ ਲੈ ਕੇ ਆ ਰਹੇ ਕੁਝ ਸਾਥੀ ਗੱਲਾਂ ਕਰ ਰਹੇ ਨੇ ਬੀਆ ਗੱਡਗਰੀ ਦਾ ਵੀ ਜਿਹੜਾ ਬਿਆਨ ਆਇਆ ਉਹ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਸੋਸ਼ਲ ਮੀਡੀਆ ਦੇ ਵਿੱਚ ਗੱਡਗਰੀ ਦਾ ਬਿਆਨ ਆਇਆ ਹੈ ਵੀ ਜਾਂ ਪੰਜਾਬ ਸਰਕਾਰ ਅਮਨ ਕਾਨੂੰਨ ਦੀ ਸਥਿਤੀ ਨੂੰ ਪੰਜਾਬ ਦੇ ਵਿੱਚ ਠੀਕ ਕਰ ਲਵੇ ਨਹੀਂ ਅਸੀਂ ਅਠੇ ਪ੍ਰੋਜੈਕਟ ਰੱਦ ਕਰ ਦਿਆਂਗੇ ਹੁਣ ਅਠ ਪ੍ਰੋਜੈਕਟ ਕਾਦੇ ਵਾਸਤੇ ਨੇ ਭਲਾ ਮੈਂ ਪੰਜਾਬ ਦੇ ਵਿੱਚ ਲਗਭਗ 7 ਖੁਸ਼ਕ ਬੰਦਰਗਾਹ ਇਹਨਾਂ ਨੇ ਬਣਾਉਣਾ ਇੱਕ ਬੰਦਰਗਾਹ ਖੁਸ਼ਕ ਬੰਦਰ ਵਾਸਤੇ ਜਿਹਨੂੰ ਖੁਸ਼ਕ ਬੰਦਰਗਾਹ ਕਹਿੰਦੇ ਆ ਪੰਜਾਬੀ ਦੇ ਵਿੱਚ ਉਹਨੂੰ ਦੰਪ ਕਹਿ ਦਿੰਦੇ ਆ ਡੰਪ ਬਣ ਰਹੇ ਉਹ ਡੰਪ ਬਠਿੰਡੇ ਚ ਬਣਨਾ ਸੰਗਰੂਰ ਚ ਬਣਨਾ ਅੰਮ੍ਰਿਤਸਰ ਚ ਬਣਨਾ ਪਟਿਆਲੇ ਚ ਬਣਨਾ ਐ ਉਹ ਸੱਤ ਜ਼ਿਲ੍ਹਿਆਂ ਦੇ ਵਿੱਚ ਉਹ ਡੰਪ ਬਣ ਰਹੇ ਇੱਕ ਡੰਪ ਦੇ ਵਿੱਚ 1000 ਏਕੜ ਜ਼ਮੀਨ ਆਉਣੀ ਹੈ 1000 ਏਕੜ ਜ਼ਮੀਨ ਤੇ ਜਿਹੜੇ ਨੈਸ਼ਨਲ ਭਾਰਤ ਮਾਲਾ ਪ੍ਰੋਜੈਕਟ ਨੈਸ਼ਨਲ ਹਾਈਵੇ ਜਿਹਨੂੰ ਕਹਿੰਦੇ ਆ ਉਹ ਕੱਢ ਰਹੇ ਨੇ ਇਹ ਡੰਪ ਉਹਨਾਂ ਦੇ ਨੇੜੇ ਕੱਢੇ ਹੋਣੇ ਫਲਾਉ ਡੰਪਾਂ ਦੇ ਵਿੱਚ ਕੀ ਦਾ ਮਾਲ ਆਊਗਾ ਬਾਈ ਉਹ ਡੰਪ ਕਾਦੇ ਵਾਸਤੇ ਬਣ ਰਿਹਾ ਹੈ ਕੀ ਅਸੀਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸ਼ੜਕਾਂ ਦੇ ਵਿਰੋਧੀ ਆ ਕੀ ਅਸੀਂ ਡੰਪਾਂ ਦੇ ਵਿਰੋਧੀ ਆ ਕੀ ਅਸੀਂ ਇੰਡਸਟਰੀਆਂ ਦੇ ਵਿਰੋਧੀ ਆ ਨਹੀਂ ਅਸੀਂ ਇਹਨਾਂ ਦੀ ਜਿਹੜੀ ਨੀਤੀ ਪਾਲਿਸੀ ਤੁਸੀਂ ਲੈ ਕੇ ਆ ਰਹੇ ਹੋ ਉਹਦੇ ਵਿਰੋਧੀ ਆ ਡੰਪ ਲੱਗਣਾ ਸਰਕਾਰ ਲਾਵੇ ਡੰਪ ਐਗਰੀਕਲਚਰ ਦਾ ਸਮਾਨ ਆ ਜਿਹੜਾ ਉਹ ਸਰਕਾਰ ਖਰੀਦੇ ਦੂਜੇ ਮੁਲਕਾਂ ਨਾਲ ਐਗਰੀਮੈਂਟ ਕਰੇ ਉਹਨਾਂ ਲੋਕਾਂ ਖੇਤ ਦੁਨੀਆ ਦੇ ਦੇਸ਼ਾਂ ਦਾ ਹੋਇਆ ਹੋਇਆ ਮੁਨਾਫਾ ਸਰਕਾਰੀ ਖਜ਼ਾਨੇ ਜਾਵੇ ਤੇ ਸਰਕਾਰੀ ਖਜ਼ਾਨੇ ਦਾ ਪੈਸਾ ਜਿੰਨੇ ਵੀ ਅਦਾਰਿਆਂ ਦੇ ਵਿੱਚ ਰੱਖੇ ਹੋਏ ਮੁਲਾਜ਼ਮ ਨੇ ਉਹ ਸਰਕਾਰੀ ਹੋਵੇ ਤੇ ਉਹਨਾਂ ਦੀ ਨੌਕਰੀ ਸਰਕਾਰੀ ਹੋਵੇ ਤੇ ਉਹਨਾਂ ਦੀ ਉਜਰਤ ਉਹ ਨਹੀਂ ਹੋਵੇ ਤੇ ਉਹਨਾਂ ਦੇ ਬੱਚੇ ਮੌਜ ਨਾਲ ਗੁਜ਼ਾਰਾ ਕਰ ਸਕਦੇ ਹੋ ਜੇ ਆ ਪਾਲਸੀ ਲਾਗੂ ਕਰ ਤਾ ਸਾਨੂੰ ਛੜਕਾਂ ਤੇ ਆਲੂ ਨਹੀਂ ਟਿਕਣੇ ਪੈਣਗੇ ਤਾ ਸਾਡੇ ਟਮਾਟਰ ਨਹੀਂ ਰੁਲਣਗੇ ਮਿਰਚਾਂ ਨਹੀਂ ਰੁਲਣਗੀਆਂ ਸਾਡੀ ਕਣਕ ਨਹੀਂ ਰੁਲੂ ਸਾਡਾ ਝੋਨਾ ਨਹੀਂ ਰੁਲੂਗਾ ਸਾਡਾ ਗੰਨਾ ਨਹੀਂ ਰੁਲੂਗਾ ਸਾਡੀ ਗੋਭੀ ਨਹੀਂ ਰੁਲੂਗਾ ਸਾਡੇ ਟਮਾਟਰ ਨਹੀਂ ਰੁਲਣਗੇ ਤੁਸੀਂ ਉਦੋਂ ਰੋਲਦੇ ਹੋ ਤੁਸੀਂ पर यह पॉलिसी नहीं है पॉलिसी की है कि सरकार यही नीति बना रही है कि खेती की जोड़ी प्रोडक्शन है वो सरकारी खरीद बंद कर जा रही है एम एस पी की रेट लाई जा रही है भी एम एस पी देवे दें रहा दिन दे रहे हैं हरियाणे वालों ने ऐलान करता भी चौंती फसलों पर ਐਮ ਐਸ ਪੀ ਦੇ ਮੰਗ ਕੱਲ ਨੂੰ ਪੰਜਾਬ ਸਰਕਾਰ ਐਲਾਨ ਕਰਦੇ ਵੀ ਅਸੀਂ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇ ਮੰਗ ਐਮ ਐਸ ਪੀ ਦਾ ਕੋਈ ਅਰਥ ਨਹੀਂ ਜਿੰਨਾ ਚਿਰ ਸਰਕਾਰੀ ਖਰੀਦ ਤੇ ਪੀ ਡੀ ਐਸ ਲਾਗੂ ਨਹੀਂ ਹੁੰਦੀ ਜਿੰਨਾ ਚਿਰ ਤੱਕ ਸਰਕਾਰੀ ਭੰਡਾਰ ਨਹੀਂ ਹੁੰਦੇ ਜਿੰਨਾ ਚਿਰ ਸਰਕਾਰੀ ਖਰੀਦ ਸਰਕਾਰੀ ਏਜੰਸੀਆਂ ਖਰੀਦ ਵਾਸਤੇ ਮੰਡੀਆਂ 'ਚ ਨਹੀਂ ਆਉਂਦੀਆਂ ਜਿੰਨਾ ਚਿਰ ਪ੍ਰਾਈਵੇਟ ਖਰੀਦ ਬੰਦ ਨਹੀਂ ਹੁੰਦੀ ਜਿੰਨਾ ਚਿਰ ਪ੍ਰਾਈਵੇਟ ਜਿਹੜੇ ਇਹਨਾਂ ਨੇ ਬਣਾਏ ਨੇ ਛੀਲੋ ਕਦਮ ਉਹ ਸਰਕਾਰੀ ਕੰਟਰੋਲ 'ਚ ਨਹੀਂ ਹੁੰਦੇ ਉਹਨਾਂ ਚਿਰ ਐਮਐਸਪੀ ਦੀ ਕੋਈ ਮਤਲਬ ਨਹੀਂ ਹੈ ਕੋਈ ਅਰਥ ਨਹੀਂ ਹੈ ਇਸ ਕਰਕੇ ਜਿਹੜੀ ਇਹ ਪਾਲਿਸੀ ਲਿਆਂਦੀ ਜਾ ਰਹੀ ਹੈ ਇਹ ਸਾਰੀਆਂ ਪਾਲਿਸੀਆਂ ਉਹਨਾਂ ਨੇ ਜਿਵੇਂ ਆਸਤੇ ਆਸਤੇ ਸੋਡੇ ਕੋਲੋਂ ਸਾਰਾ ਕੁਝ ਖੋ ਲਿਆ ਜੇ ਇੱਕ ਰੂਪ ਦੇ ਵਿੱਚ ਕਹਿ ਦਈਏ ਵਿੱਦਿਆ ਸੋਡੇ ਕੋਲੋਂ ਖੋਲੀ ਬਿਜਲੀ ਲਗਭਗ ਖੋਣ ਜਾ ਰਹੀ ਹੈ ਸਿਹਤ ਸਿਮਾਮਾ ਸੋਡੇ ਕੋਲ ਖੋਰੀਆਂ ਰੇਲਵੇ ਸੋਡੇ ਕੋਲ ਖੋਰੀ ਬਾਂਦਰਗਾਹ ਸੋਡੇ ਕੋਲ ਖੋਰੀਆਂ 에য়ারਪੋਰਟ ਸੋਡੇ ਖੋਲੇ ਬਸ ਸਾਡੇ ਸੋ ਤੋਂ ਖੋ ਲੈਣੇ ਆਪਜਾਉ ਜ਼ਮੀਨਾਂ ਖੋਣ ਜਾ ਰਹੇ ਖਾਂਡੀਆਂ ਬਸਤਾਂ ਸੋਡੇ ਕੋਲ ਖੋਣ ਜਾ ਰਹੇ ਪਸ਼ੂ ਦਾ ਤੁਹਾਡੇ ਘਰਾਂ ਤੋਂ ਲੈ ਗਏ ਦੁੱਧ ਦਾ ਇੱਕ ਰੂਪ ਦੇ ਵਿੱਚ ਉਹਨਾਂ ਨੇ ਕਬਜ਼ਾ ਸੋਡੇ ਕੋਲ ਕਰ ਲਿਆ ਕਿਉਂਕਿ ਸੋਡੇ ਕੋਲੇ ਅੰਕੜੇ ਨੇ ਪੰਜਾਬ ਦੇ ਵਿੱਚ ਚੰਕੜੇ ਨੇ ਵੀ 65 ਕਰੋੜ ਲੀਟਰ ਦੁੱਧ ਦੀ ਖਪਤ ਹੈ ਇੱਕ ਦਿਨ ਦੀ ਤੇ ਪੈਦਾ ਤਾਂ 14 ਕਰੋੜ ਹੀ ਹੁੰਦਾ ਭਾਈ ਵੀ ਇਹ ਬਾਕੀ ਕਿੱਥੋਂ ਦੁੱਧ ਕਿੱਥੋਂ ਆਉਂਦਾ ਹੈ ਜਾਨੀ ਨਕਲੀ ਦੁੱਧ ਪੈਦਾ ਕਰਕੇ ਸੋਨੂੰ ਇਹ ਇਹ ਦੁੱਧ ਹੈ ਜਿਹੜਾ ਪਸ਼ੂਆਂ ਵਾਲਾ ਦੁੱਧ ਹੈ ਸੋਨੂੰ ਸਸਤਾ ਵੇਚਣ ਵਾਸਤੇ ਮਜਬੂਰ ਕੀਤਾ ਗਿਆ ਹਾਲਤ ਨੇ ਇਹ ਲਿਆਂਦਾ ਕਿ ਸਾਡੇ ਘਰਾਂ ਦੇ ਪਸ਼ੂ ਵੀ ਚਲੇ ਗਏ ਜਿਹੜੇ ਘਰਾਂ ਦੇ ਵਿੱਚ ਐਡੀ ਐਡੀਆ ਖੁਰਲੀਆਂ ਕੀਟੀਆਂ ਹੋਈਆਂ ਨੇ ਵੀ 15-15 ਮੱਝਾਂ ਬੈਠੀਆਂ ਹੋਈਆਂ। ਅੱਜ ਉਹਨਾਂ ਦੇ 2-2 ਗਾਇਆਂ ਨੇ। ਉਹ ਵੀ ਬੱਚੇ ਕਹਿ ਰਹੇ ਨੇ ਵੀ ਪਾਪਾ ਰੱਖਣ ਦੀ ਲੋੜ। ਯਾਨੀ ਜੇ ਕਿਸੇ ਚੀਜ਼ ਦੀ ਦੁਰਦਸ਼ਾ ਕਰਨੀ ਹੈ ਤਾਂ ਉਹਨੂੰ ਇਸ ਤਰ੍ਹਾਂ ਦੀ ਬਣਾ ਦਿਓ ਦੀ ਹਾਲਤ ਕਿ ਉਹ ਤੋਂ ਲੋਕਾਂ ਦਾ ਜੀ ਉੱਤਰ ਜੇ। ਤੁਸੀਂ ਆਪਣੇ ਆਪ ਕਹਿਣ ਲੱਗੇ ਜੇ ਜੇ ਬੱਚਾ ਅਣਪੜ ਰੱਖਣਾ ਤਾਂ ਸਰਕਾਰੀ ਸਕੂਲ ਚ ਭੇਜ ਦੇ ਜੇ ਟਾਈਮ ਨਾਲ ਨਹੀਂ ਜਾਣਾ ਤਾਂ ਰੋਡ ਬੇਜ ਦੀ ਬੱਸ ਚ ਛੱਡ ਦੇ ਜੇ ਤੁਸੀਂ ਟਾਈਮ ਨਾਲ ਨਹੀਂ ਪਹੁੰਚਣਾ ਤਾਂ ਰੇਲ ਫੜ ਲਓ ਤੇ ਨਾਲ ਤੁਹਾਡੇ ਕੋਲ ਇਹ ਵੀ ਕਰਾ ਲਿਆ ਜੇ ਸਭ ਤੋਂ ਨਿਗਰੇ ਹੋਏ ਕਿਤੇ ਨੂੰ ਮੰਨਣਾ ਤਾਂ ਖੇਤੀ ਨੂੰ ਮੰਨ ਜਿਹਨਾਂ ਖੇਤੀ ਸਭ ਤੋਂ ਮਾੜਾ ਧੰਦਾ ਖੇਤੀ ਕਰਨ ਵਾਲਿਆਂ ਨੂੰ ਕਾਲਜਾਂ ਸਕੂਲਾਂ ਦੇ ਵਿੱਚ ਪੜਨਾ ਹਾਂ ਦਾ ਬੇਟਾ ਕਿਉਂਕਿ ਕਿਸਾਨੀ ਧੰਦੇ ਨੂੰ ਸਭ ਤੋਂ ਮਾੜਾ ਧੰਦਾ ਛੋਡੇ ਕੋਲ ਖਵਾਇਆ ਆ ਆਪੇ ਤਾਂ ਨਹੀਂ ਹੋਏ ਉਹ ਮਾੜੇ ਧੰਦੇ ਨਾ ਸਰਕਾਰੀ ਸਕੂਲ ਆਪੇ ਮਾੜੇ ਹੋਏ ਨੇ ਨਾ ਸਰਕਾਰੀ ਹਸਪਤਾਲ ਮਾੜੇ ਹੋਏ ਨੇ ਨਾ ਸਰਕਾਰੀ ਬੱਸਾਂ ਮਾੜੀਆਂ ਨੇ ਨਾ ਰੇਲਾਂ ਮਾੜੀਆਂ ਨੇ ਨਾ ਸਰਕਾਰੀ ਕੋਈ ਉਦਾਰਾ ਮਾੜਾ ਹੈ ਇਹ ਤਾਂ ਤੁਸੀਂ ਮਾੜੇ ਕੀਤੇ ਨੇ ਸਾਤੋਂ ਖਵਾਇਆ ਅਖਵਾ ਕੇ ਜਦੋਂ ਉਹਨਾਂ ਦੇ ਹੱਥਾਂ ਚਲੇ ਗਏ ਉਦੋਂ ਚੰਗੇ ਹੋ ਜਦੋਂ ਟਮਾਟਰ ਸਾਡੇ ਕੋਲੇ ਸੀ ਉਦੋਂ 10 ਰੁਪਏ ਜਦੋਂ ਤੁਸੀਂ ਲੈ ਗਏ ਉਦੋਂ 100 ਰੁਪਏ ਇਸ ਕਰਕੇ ਉਹਨਾਂ ਨੇ ਇਹ ਚੀਜ਼ਾਂ ਬਹੁਤ ਚਾਲ ਨਾਲ ਬਹੁਤ ਸਾਜ਼ਿਸ਼ ਨਾਲ ਸਾਰੀਆਂ ਫੇਲ ਕਰਕੇ ਸਾਡੇ ਕੋਲੋਂ ਤੁਹਾਨੂੰ ਪਹਿਲਾਂ ਇਹ ਰਾਹ ਪਾ ਰਿਆ ਇਹੋ ਜਿਹਾ ਮਾਡਲ ਲਿਆਂਦਾ ਜਿਹੜਾ ਮਾਡਲ ਅੱਜ ਸਾਨੂੰ ਅਸੀਂ ਯਾਦ ਕਰਦੇ ਆਂ ਖਾਲਾਂ ਵੀ ਜਦੋਂ ਖੇਤੀ ਹੁੰਦੀ ਸੀ ਅਸੀਂ ਉਹ ਮਾਡਲ ਨੂੰ ਯਾਦ ਕਰਦੇ ਆਂ ਅਸੀਂ ਉਹ ਹੰਡਾਇਆ ਹੋਇਆ ਅਸੀਂ ਉਹ ਦੇਖਿਆ ਹੋਇਆ ਪਰ ਜਦੋਂ ਹੜਾ ਨਹੀਂ ਖੇਤੀ ਹੁੰਦੀ ਸੀ ਜੋ ਸਾਡੇ ਕੋਲੇ ਉਹ ਹੁੰਦਾ ਸੀ ਉਦੋਂ ਅੱਜ ਉਹ ਸਾਡੇ ਕੋਲੋਂ ਖੋਹ ਲਿਆ ਉਹ ਸਾਰਾ ਕੁਝ ਹੀ ਲੈ ਗਿਆ ਕਿਸੇ ਭੈਣ ਦੇ ਕੰਨ ਦੇ ਵਿੱਚ ਦੇਖ ਲਓ ਤੁਸੀਂ ਕੰਨ ਦੇ ਵਿੱਚ ਕੋਈ ਠੂਮ ਹੈ ਕਿਸੇ ਮੁੰਡੇ ਦੇ ਗੱਭਰੂ ਦੇ ਝੱਗੇ ਨੂੰ ਜੰਜੀਰੀ ਲੱਗੀ ਹੋਈ ਹੈ ਤੇ ਕਿਸੇ ਦੇ ਗਲ ਦੇ ਵਿੱਚ ਕਦੇ ਕੰਠਾ ਕਿਸੇ ਵਿਆਹ ਵਿੱਚ ਦੇਖਿਆ ਇਹ ਸਾਰਾ ਕੁਝ ਸਾਡੇ ਕੋਲੋਂ ਹੋ ਲਿਆ ਕਿਉਂਕਿ ਉਹਨਾਂ ਨੇ ਜਦੋਂ ਚਾਲ ਚੱਲਦਿਆਂ ਉਹ ਖੇਡ ਖੇਡਦੇ ਨੇ ਆਪਦੀ ਤੇ ਐਸੇ ਖੇਡ ਦੇ ਤਹਿਤ ਇਹਨਾਂ ਨੇ ਅਸੀਂ ਇਹ ਕਹਿੰਦੇ ਆ ਵੀ ਤੁਸੀਂ ਸਾਨੂੰ ਜਿੰਨੇ 1947 ਦੇ ਵਿੱਚ ਅੰਗਰੇਜ਼ੀ ਹਕੂਮਤ ਦੇ ਅਸੀਂ ਗੁਲਾਮ ਸੀ ਉਦੋਂ ਬਾਅਦ ਗੁਲਾਮ ਤੁਸੀਂ ਨੇ ਸਾਨੂੰ ਹੁਣ ਬਣਾ ਰਿਆ ਘਟੋ ਘਟ ਅਸੀਂ ਪਾਣੀ ਤੱਕ ਦਾ ਸਾਡਾ ਘਰ ਦਾ ਸੀ ਸਾਡੇ ਘਰਾਂ 'ਚ ਨਲਕੇ ਤਾਂ ਸੀਗੇ ਇਹ ਤੁਹਾਡੇ ਮਾਡਲ ਨੇ ਸਾਡੇ ਨਲਕੇ ਖੋਦੇ ਸਾਡੇ ਰਸਮਰ ਬਾਦ ਸੀ ਅਸੀਂ ਪਿਆਰ ਨਾਲ ਬਰਤਦੇ ਸੀ ਅਸੀਂ ਇੱਕ ਮਹੀਨਾ ਮਹੀਨਾ ਇਕੱਠੇ ਵਿਆਹ ਕਰਦੇ ਹੁੰਦੇ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਜਦੋਂ ਮਹੀਨਾ ਮਹੀਨਾ ਪਹਿਲਾਂ ਗੀਤ ਗਾਉਣ ਲੱਗ ਜਾਂਦੇ ਸਾਡਾ ਭਾਈਚਾਰਾ ਸੀ ਸਾਡਾ ਸਮਾਜ ਸੀ ਆ ਤੁਹਾਡੀ ਮਸ਼ੀਨਰੀ ਨੇ ਜਿਹਨੂੰ ਤੁਸੀਂ ਕਹਿੰਦੇ ਆ ਵੀ ਤੁਸੀਂ ਰਜਗਾਰ ਨਹੀਂ ਲੈਣ ਦਿੰਦੇ ਆ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਮੈਨੂੰ ਦੱਸ ਦਿਓ ਤੁਸੀਂ ਕਿੰਨੀ ਕਿ ਲੇਬਰ ਲੱਗੀ ਹੈ ਹੁਣ ਤੱਕ ਜਾਨੀ ਇਹ ਸਾਰਾ ਕੁਝ ਇਹਨਾਂ ਦਾ ਲਿਆਂਦਾ ਹੋਇਆ ਜਿਹੜਾ ਮਾਡਲ ਹੈ ਕੋਈ ਰਜਗਾਰ ਨਹੀਂ ਆਹ ਲੇਬਰ ਕਾਨੂੰਨ ਲਿਆਂਦੇ ਤੁਸੀਂ ਚਾਰ ਉਹਦੇ ਵਿੱਚ ਵੀ ਤੁਸੀਂ ਇਹ ਲਿਆਂਦਾ ਕਿ ਮਜ਼ਦੂਰ 8 ਘੰਟੇ ਜਿੱਥੇ ਕੰਮ ਕਰਦੇ ਸੀ ਤੇ 12 ਘੰਟੇ ਕੰਮ ਕਰਨਗੇ 12 ਘੰਟੇ ਡਾਂਗ ਨਾਲ ਕੰਮ ਕਿਉਂਕਿ ਸੋਡਾ ਸਮਝੌਤਾ ਕੀਤਾ ਹੋਇਆ ਹੈ ਕਿ ਵਿਦੇਸ਼ੀ ਕੰਪਨੀਆਂ ਦੇ ਪੂੰਜੀ ਨਿਵੇਸ਼ ਤੋਂ ਬਗੈਰ ਕੋਈ ਵੀ ਸਟੇਟ ਕੋਈ ਵੀ ਸੂਬਾ ਸਰਕਾਰ ਕੋਈ ਵੀ ਸਟੇਟ ਡਿਵੈਲਪਮੈਂਟ ਕਰ ਹੀ ਨਹੀਂ ਸਕਦੀ ਜਦੋਂ ਤੱਕ ਵਿਦੇਸ਼ੀ ਕੰਪਨੀਆਂ ਇੱਥੇ ਪੂੰਜੀ ਨਿਵੇਸ਼ ਨਹੀਂ ਕਰਦੀ ਸਾਡਾ ਇਹ ਪਾਲਿਸੀ ਤੇ ਰੌਲਾ ਹੈ ਕਿ ਵਿਦੇਸ਼ੀ ਨਿਵੇਸ਼ ਦਾ ਮਤਲਬ ਹੈ ਕਿ ਇੱਥੇ ਵਿਦੇਸ਼ੀ ਕੰਪਨੀਆਂ ਦਾ ਅੱਡਾ ਬਣਾਉਣਾ ਉਹਨਾਂ ਨੇ ਇਹ ਲੋਕਾਂ ਦੀ ਛੱਲ ਰਾਕੇ ਲੁੱਟ ਕੇ ਸਾਗ ਸਮੁੰਦਰੋਂ ਪਾਰ ਲੈ ਕੇ ਜਾਣੀ ਸਾਡਾ ਇੱਥੇ ਰੌਲਾ ਹੈ ਤੁਸੀਂ ਕਹਿੰਦੇ ਹੋ ਵੀ ਵਿਦੇਸ਼ੀ ਨਿਵੇਸ਼ ਤੋਂ ਬਗੈਰ ਡਿਵੈਲਪਮੈਂਟ ਨਹੀਂ ਹੋ ਸਕਦੀ ਅਸੀਂ ਕਹਿੰਦੇ ਆ ਵੀ ਤੁਹਾਡਾ ਇਹ ਪਾਲਿਸੀ ਗਲਤ ਹੈ ਜੇ ਪੂੰਜੀ ਨਿਵੇਸ਼ ਕਰਨੀ ਹੈ ਤਾਂ ਤੁਹਾਡੀ ਆਪਣੀ ਸਰਕਾਰ ਪੂੰਜੀ ਲਾਵੇ ਸਰਕਾਰ ਬਣਾਵੇ ਸੜਕਾਂ ਲਾਲੇ ਟੋਲ ਪਲਾਦੇ ਪਰ ਉਹਨਾਂ ਤੇ ਜਿਹੜੇ ਬਲਾਜ ਬਿਨ ਉਹ ਸਾਡੇ ਹੁਣ ਉਹ ਸਰਕਾਰੀ ਹੁਣ ਖੋਲਦੇ ਵੱਡੇ ਵੱਡੇ ਸਕੂਲ ਪਰ ਉਹਨਾਂ ਦੇ ਵਿੱਚ ਜਿਹੜੇ ਸਾਡੇ ਟੀਚਰ ਹੁਣ ਉਹ ਸਾਰੇ ਸਰਕਾਰੀ ਹੁਣ ਉਹਨਾਂ ਦੇ ਉਜਰਤਾਂ ਜਿਹੜੀਆਂ ਉਹਨਾਂ ਦੇ ਬੱਚਿਆਂ ਦੇ ਗੁਜ਼ਾਰਾ ਕਰਨ ਯੋਗੀਆਂ ਹੁਣ ਬਿਜਲੀ ਦੀ ਕਫਤ ਹੈ ਬਿਜਲੀ ਤੁਸੀਂ ਕਹਿੰਦੇ ਹੋ ਵੀ ਬਿਜਲੀ ਮਨੁੱਖ ਵਾਸਤੇ ਬਹੁਤ ਜ਼ਰੂਰੀ ਹੈ ਬਿਜਲੀ ਉਹ ਪੈਦਾ ਹੋਵੇ ਜਿਹੜੀ ਸਸਤੀ ਹੋਵੇ ਜਿਹੜੀ ਘੱਟ ਰੇਟ ਤੇ ਵੇਚ ਕੇ ਵੀ ਮੁਨਾਫਾ ਕਰੇ ਕਹਤਾ ਤੁਸੀਂ ਕਰ ਹੀ ਨਹੀਂ ਰਹੇ ਕਿਨੇ ਮੰਗੇ ਸੀ ਪਰਮਾਣੂ ਪਲਾਂਟ ਅਸੀਂ ਤਾਂ ਮੰਗੇ ਹੀ ਨਹੀਂ ਹਿੰਦੁਸਤਾਨ ਦੇ ਵਿੱਚ ਕੁਦਰਤੀ ਸਰੋਤਾਂ ਦੀ ਕੋਈ ਘਾਟ ਨਹੀਂ ਪਾਣੀ ਤੋਂ ਬਿਜਲੀ ਪੈਦਾ ਹੁੰਦੀ ਹੈ ਸੂਰਤ ਤੋਂ ਬਿਜਲੀ ਪੈਦਾ ਹੁੰਦੀ ਹੈ ਹਵਾ ਤੋਂ ਬਿਜਲੀ ਪੈਦਾ ਹੁੰਦੀ ਹੈ ਝੋਨੇ ਦੀ ਪਰਾਲੀ ਤੋਂ ਬਿਜਲੀ ਪੈਦਾ ਹੁੰਦੀ ਹੈ ਕੂੜੇ ਕਰਕਟ ਤੋਂ ਬਿਜਲੀ ਪੈਦਾ ਹੁੰਦੀ ਹੈ ਮੱਕੀ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਕਮਾਦ ਤੋਂ ਬਿਜਲੀ ਪੈਦਾ ਹੋ ਸਕਦੀ ਹੈ ਤੁਸੀਂ ਕੀ ਕੀਤੀ ਤਾਂ ਹੈ ਤੇ ਤੁਸੀਂ ਪਰਮਾਣੂ ਪਨਾਕ ਜਰੇਨੀਅਮ ਵੀ ਦੂਜੇ ਦੇਸ਼ਾਂ ਦੇ ਤੋਂ ਰਿਐਕਟਰ ਵੀ ਦੂਜੇ ਦੇਸ਼ਾਂ ਦੇ ਵਿੱਚੋਂ ਜਿੱਦੇ ਆਉਣ ਤੁਸੀਂ ਪਰਮਾਣੂ ਪਲਾਂਟ ਦੀ ਗੱਲ ਕਰਦੇ ਹੋ ਜਿਹੜੇ ਜਾਪਾਨ ਵਰਗੇ ਮੁਲਕਾਂ ਨੇ ਰਿਜੈਕਟ ਕੀਤੇ ਹੋਏ ਨੇ ਜਦੋਂ ਉਹਨਾਂ ਦੀ ਗੈਸ ਲੀਕ ਹੁੰਦੀ ਹੈ ਉਹਨਾਂ ਤੋਂ 7-7 ਦਿਨ ਤੱਕ ਲੱਖਾਂ ਲੋਕ ਉਹਨਾਂ ਦੇ ਮਰ ਗਏ ਉਹਨਾਂ ਤੋਂ ਕਾਬੂ ਨਹੀਂ ਹੋਇਆ ਤੇ ਤੁਸੀਂ ਭਾਰਤੀ ਲੋਕਾਂ ਨੂੰ ਉਸ ਪੱਠੀ ਝੋਕਣਾ ਚਾਹੁੰਦੇ ਹੋ ਸੋਡੀਪਲ ਕੇ ਡਿਵੈਲਪਮੈਂਟ ਐਸੇ ਕਰਕੇ ਅਸੀਂ ਕਹਿੰਦੇ ਹਾਂ ਕੋਈ ਵੀ ਸਰਕਾਰ ਬਦਲ ਜੇ ਉਹ ਸੋਡੀ ਨਹੀਂ ਹੋ ਸਕਦੀ ਕਿਉਂਕਿ ਜਿਹੜੀਆਂ ਨੀਤੀਆਂ ਤੇ ਭਾਜਪਾ ਦੀ ਸਰਕਾਰ ਚੱਲ ਰਹੀ ਹੈ ਕਾਂਗਰਸ ਨੇ ਉਹਨਾਂ ਮੀਤੀਆਂ ਤੇ ਸਾਇਨ ਕੀਤੇ ਉਸੇ ਨੀਤੀਆਂ ਤੇ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ ਭਗਵੰਤ ਮਾਨ ਦੀ ਸਰਕਾਰ ਨੂੰ ਜਦੋਂ ਖੇਤੀ ਨੀਤੀ ਦੀ ਗੱਲ ਕੀਤੀ 5 ਕਰੋੜ 65 ਲੱਖ ਰੁਪਏ ਉਹਨੇ ਅਮਰੀਕਾ ਦੀ ਕੰਪਨੀ ਨੂੰ ਕਾਹਦੇ ਵਾਸਤੇ ਦਿੱਤਾ ਸੀ ਭਾਈ ਮੈਨੂੰ ਦੱਸਿਓ ਭਗਵੰਤ ਮਾਨ ਸਾਹਿਬ ਸਾਨੂੰ ਸਹੀ ਜਵਾਬ ਦਿਓ ਵੀ ਖੇਤੀ ਨੀਤੀ ਬਣਾਉਣੀ ਹੈ ਤੁਸੀਂ ਮਹਾਰਾ ਨੂੰ ਦਿੱਤੀ ਹੈ ਐਡੀ ਵੱਡੀ ਰਿਪੋਰਟ ਲੱਗੀ ਹੋਈ ਹੈ ਸਾਡੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਬੀ ਆ ਸੀ ਤਾਂ ਇਹਨਾਂ ਨੂੰ ਖੇਤੀ ਨੀਤੀ ਬਣਾ ਕੇ ਦਿੱਤੀ ਉਹ ਇਹਨਾਂ ਨੇ ਕਿੱਥੇ ਦੱਬ ਲਈ ਸਾਨੂੰ ਨਹੀਂ ਪਤਾ ਅਸੀਂ ਆਪਣੇ ਵੱਲੋਂ ਆਪਣੀ ਜਥੇਬੰਦੀ ਵੱਲੋਂ ਸਾਨੂੰ ਕਿੰਨੇ ਪੇਜਾਂ ਦੀ ਜਥੇ ਖੇਤੀ ਨੀਤੀ ਬਣਾ ਕੇ ਦਿੱਤੀ ਆ ਪ੍ਰੋਪੋਜ਼ਲ ਉਡਾ ਕੇ ਦਿੱਤੀ ਕਿ ਖੇਤੀ ਖੇਤੀ ਦਾ ਬਨਿਆਦੀ ਹੱਲ ਕੀ ਹੈ ਖੇਤੀ ਦੀ ਸਮੱਸਿਆ ਕੀ ਹੈ ਅਸੀਂ ਸਾਨੂੰ ਜ਼ਮੀਨਾਂ ਦੀ ਤੋੜ ਵਾਲੀ ਸਮੱਸਿਆ ਗਣੀ ਹੈ ਹੋਰ ਸਮੱਸਿਆ ਗਣੇ ਜਾਂਦੇ ਕਿ ਖੇਤੀ ਡਿਵੈਲਪਮੈਂਟ ਕਿਵੇਂ ਹੋ ਸਕਦਾ ਤੇ ਰੁਜ਼ਗਾਰ ਕਿਵੇਂ ਦਿੱਤਾ ਜਾ ਸਕਦਾ ਲੋਕਾਂ ਨੂੰ ਜ਼ਮੀਨ ਕਿੱਥੇ ਪਈ ਹੈ ਕਿੰਨੇ ਪੈਸੇ ਨਾਲ ਲੱਗ ਸਕਦੀ ਆ ਉਹ ਕਿੰਨੇ ਲੋਕਾਂ ਨੂੰ ਰੋਜ਼ਗਾਰ ਦੇ ਸਕਦੇ ਕੀ ਭਾਰਤੀ ਸਰਕਾਰ ਸੰਗ ਇਹ ਗਿਣਾ ਸਕਦੀ ਹੈ ਜੇ ਪਾਰਲੀਮੈਂਟ ਦੇ ਵਿੱਚ ਭਾਰਤੀ ਸਰਕਾਰ ਨੇ ਇਹ ਬਿਆਨ ਦਿੱਤਾ ਹੈ ਕਿ ਅਸੀਂ 85 ਕਰੋੜ ਲੋਕਾਂ ਨੂੰ 5 ਕਿਲੋ ਅਨਾਜ ਫ੍ਰੀ ਦਿੰਨੇ ਆ ਤਾਂ ਇਹ ਤਾਂ ਆਪਣੇ ਆਪ ਦੇ ਵਿੱਚ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਕਿ ਜੇ 85% ਲੋਕਾਂ ਨੂੰ ਤੁਸੀਂ 5 ਕਿਲੋ ਅਨਾਜ ਫ੍ਰੀ ਦਿਨੋ ਇਹਦਾ ਮਤਲਬ 57% ਆਬਾਦੀ ਆ ਜਿਹੜੀ ਭਾਰਤ ਦੀ ਉਹਨਾਂ ਕੋਲ ਤਾਂ ਰੋਟੀ ਖਾਣ ਵਾਸਤੇ ਆਟਾ ਨਹੀਂ ਹੈ ਤਾਂ ਡਿਵੈਲਪਮੈਂਟ ਦਾ ਕੀ ਮਤਲਬ ਛੋਟੀ ਡਿਵੈਲਪਮੈਂਟ ਹੋਈ ਕਦੀ ਐਸੇ ਨੇ ਤੁਸੀਂ ਅਨਾਜ ਆਜ਼ਾਦੀ ਕਹਿੰਦੇ 155 ਲੱਖ ਕਰੋੜ ਰੁਪਇਆ ਕਰਜ਼ਾ ਭਾਰਤੀ ਸਰਕਾਰ ਦੇ ਸਿਰ 12 ਕਰੋੜ ਕਰਜ਼ਾ ਹਿੰਦੁਸਤਾਨ ਦੇ ਕਿਸਾਨਾਂ ਦੇ ਸਿਰ 1 ਲੱਖ ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੇ ਸਿਰ 3 ਲੱਖ ਕਰੋੜ ਰੁਪਇਆ ਪੰਜਾਬ ਦੀ ਸਰਕਾਰ ਦੇ ਸਿਰ ਹੈ ਸਵੈ ਡਿਵੈਲਪਮੈਂਟ ਕਿੱਧਰ ਗਈ ਸਾਡੀ ਕਮਾਈ ਬਾਈ ਕਿੱਧਰ ਗਏ ਸਾਡੇ ਸਰੋਤ ਦੁਨੀਆ ਦੇ ਮੁਲਕਾਂ ਦੇ ਵਿੱਚੋਂ ਸਾਰਿਆਂ ਨੂੰ ਪੁੱਛ ਲੋ 1849 1949 ਦੇ ਵਿੱਚ ਚੀਨ ਆਜ਼ਾਦ ਹੁੰਦਾ ਜਦੋਂ ਅੰਗਰੇਜ਼ ਜਾਂਦੇ ਨੇ ਚੀਨ ਦੇ ਵਿੱਚੋਂ ਉਹਦੀ ਆਬਾਦੀ ਵੱਧ ਹੈ ਤੇ ਚੀਨ ਦੇ ਵਿੱਚ 7% ਜ਼ਮੀਨ ਤੇ ਖੇਤੀ ਹੁੰਦੀ ਹੈ ਐਸ ਵੇਲੇ ਦੁਨੀਆ ਦੇ ਦੇਸ਼ਾਂ ਦੇ ਵਿੱਚੋਂ ਤਕਨੀਕੀ ਤੌਰ ਤੇ ਖੇਤੀ ਕਰਨ ਦੇ ਤਰੀਕਿਆਂ ਦੇ ਵਿੱਚੋਂ ਤਿੰਨ ਮੁਲਕਾਂ ਦਾ ਰਿਕਾਰਡ ਹੈ ਪਹਿਲੇ ਨੰਬਰ ਤੇ ਚੀਨ ਹੈ ਜਿੱਥੇ 7% ਖੇਤੀ ਜ਼ਮੀਨ ਤੇ ਖੇਤੀ ਹੁੰਦੀ ਹੈ ਤਕਨੀਕੀ ਤੌਰ ਤੇ ਦੁਨੀਆ ਤੇ ਇੱਕ ਨੰਬਰ ਤੇ ਹੈ ਦੂਜੇ ਨੰਬਰ ਤੇ ਅਮਰੀਕਾ ਹੈ ਤੇ ਤੀਜੇ ਨੰਬਰ ਤੇ ਬ੍ਰਾਜ਼ੀਲ ਹੈ ਜਿੱਥੇ 41% ਜ਼ਮੀਨ ਤੇ ਖੇਤੀ ਹੁੰਦੀ ਹੈ ਬ੍ਰਾਜ਼ੀਲ ਤੀਜੇ ਨੰਬਰ ਤੇ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਅਖਬਾਰਾਂ ਚ ਦੇਖਿਆ ਹੋਣਾ ਰਸਾਲਿਆਂ ਚ ਪੜਿਆ ਹੋਣਾ ਤੁਸੀਂ ਛੋਟੀਆਂ ਛੋਟੀਆਂ ਮਸ਼ੀਨਾਂ ਛੋਟੀਆਂ ਛੋਟੀਆਂ ਟੱਪਰੀਆਂ ਦੇ ਵਿੱਚ ਛੋਟੀ ਖੇਤੀ ਨੂੰ ਡਿਵੈਲਪ ਕੀਤਾ ਚੀਨ ਵਾਲੇ ਨੇ ਹੱਥਾਂ ਨਾਲ ਕੰਮ ਕਰਨ ਵਾਲੇ ਨੂੰ ਉਤਸ਼ਾਹਤ ਕੀਤਾ ਚੀਨ ਵਾਲਿਆਂ ਨੇ ਤੇ ਇੱਥੇ ਤਾਂ ਸੱਤਾ ਤੇ ਬੈਠਦੇ ਤੂੰ 2-4 ਸਾਲ ਬਾਅਦ ਹੀ ਕਹਿਣ ਲੱਗੇ ਕਿ ਇੱਥੇ ਛੋਟੀ ਖੇਤੀ ਕਾਮਯਾਬ ਨਹੀਂ ਇੱਥੇ ਤਾਂ ਵੱਡੇ ਫਾਰਮ ਹੋਣਗੇ ਆ ਜਿਹੜੇ 5-5 4-4 10-10 ਕਿੱਲਾਂ ਵਾਲੇ ਨੇ ਇਹਨਾਂ ਨੂੰ ਖੇਤਾਂ 'ਚੋਂ ਬਾਹਰ ਕੱਢ ਦਿਓ ਇਹਨਾਂ ਤੋਂ ਖੇਤੀ ਨਹੀਂ ਹੁੰਦੀ ਛੋਟੇ ਟਰੈਕਟਰ ਖੇਤੀ ਨਹੀਂ ਕਰ ਸਕਦੇ ਛੋਟੀਆਂ ਮੋਟਰਾਂ ਪਾਣੀ ਨਹੀਂ ਕੱਢਦੀਆਂ ਪਾਣੀ ਮੁਕਾਇਆ ਵੀ ਤੁਸੀਂ ਨੇ ਪਾਣੀ ਗੰਡਾਰੀ ਤੁਸੀਂ ਨੇ ਕੀਤਾ ਤੇ ਪਾਣੀ ਪਾਣੀ ਦੇ ਬਹਾਨੇ ਪਾਣੀ ਤੇ ਕਬਜ਼ਾ ਤੁਸੀਂ ਸੰਸਾਰ ਬੈਂਕ ਦਾ ਕਰਾਉਣ ਜਾ ਰਹੇ ਹੋ ਪਾਣੀ ਤੇ ਸੰਸਾਰ ਬੈਂਕ ਦਾ ਕਬਜ਼ਾ ਕਰਾ ਕੇ ਗੰਦਾ ਪਾਣੀ ਸਾਫ ਵੀ ਕੰਪਨੀਆਂ ਕਰਨ ਲਗੀਆਂ ਤੇ ਵੇਚਣਗੀਆਂ ਵੀ ਉਹ ਵੇਚਣਗੀਆਂ ਮੈ ਉਸ ਰੇਟ ਤੇ ਜਿਹਦੇ ਚ ਮੁਨਾਫਾ ਹੋਵੇ ਇਹ ਪਾਲਸੀਆਂ ਤੁਸੀਂ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਤੁਸੀਂ ਆਸਤੇ ਆਸਤੇ ਸਾਰੀਆਂ ਚੀਜ਼ਾਂ ਦੇ ਕਬਜ਼ਾ ਕਰਕੇ ਹਵਾ ਤੇ ਵੀ ਕਬਜ਼ਾ ਕਰੋਗੇ ਸੂਰਜ ਦੀ ਰੋਸ਼ਨੀ ਤੇ ਵੀ ਕਬਜ਼ਾ ਕਰੋਗੇ ਪਾਣੀ ਤੇ ਕਬਜ਼ਾ ਕਰ ਲਿਆ ਧਰਤੀ ਤੇ ਕਬਜ਼ਾ ਕਰ ਲਿਆ ਖਾਂਡ ਵਾਲੀਆਂ ਪਦਾਰਥਾਂ ਤੇ ਕਬਜ਼ਾ ਕਰ ਲਿਆ ਤਾਂ ਸਾਡੇ ਜੀਣ ਦਾ ਹੱਜ ਇੱਥੇ ਰਹਿਣਾ ਨਹੀਂ ਮੇਰੇ ਦੋਸਤੋ ਇਹ ਕਰਕੇ ਸਾਡੇ ਵਾਸਤੇ ਸਵਾਲ ਰਹਿ ਗਿਆ ਕਿ ਹੱਲਾ ਮੋੜਨਾ ਪੈਣਾ ਹੱਲਾ ਐ ਨਹੀਂ ਮੁਰਨਾ ਕਿ ਅਸੀਂ ਆਗੇ ਰੈਲੀ ਕਰਨੀ ਇਕੱਠ ਕਰ ਲਿਆ ਉਤਸ਼ਾਹਤ ਹੋ ਗਏ ਵੀ ਬਹੁਤ ਵਧੀਆ ਇਕੱਠ ਸੀ ਪ੍ਰਧਾਨ ਜੀ ਅੱਜ ਤਾਂ ਮਾਈਆਂ ਆ ਗਈਆਂ ਬੁੜੀਆਂ ਆ ਗਈਆਂ ਬਹੁਤ ਵੱਡਾ ਇਕੱਠ ਹੋ ਗਿਆ ਇਹਦੇ ਨਾਲ ਤਾਂ ਪੇੜ ਲੈਣਾ ਇਹਦੇ ਨਾਲ ਤਾਂ ਦੋ ਹੱਥ ਕਰਨੇ ਪੈਣੇ ਇਹਦੇ ਨਾਲ ਤਾਂ ਤਿਆਰ ਹੋਣਾ ਪੈਣਾ ਐ ਐਡੀ ਵੱਡੀ ਸ਼ਕਤੀ ਇਕੱਠੀ ਕਰੋ ਤਾਂ ਕਿ ਭੇੜ ਤੋਂ ਬਗੈਰ ਸਾਥ ਜੇ ਤਾਕਤ ਇਕੱਠੀ ਹੁੰਦੀ ਐ ਦਿੱਲੀ ਮੋਰਚੇ ਦੇ ਵਿੱਚ ਅੱਡ ਅੱਡ ਵਿਚਾਰਾਂ ਦੀਆਂ ਜਥੇਬੰਦੀਆਂ ਸੀ ਜਦੋਂ ਲੋਕ ਇਕੱਠੇ ਹੋਏ ਲੋਕਾਂ ਦਾ ਸਮਰਥਨ ਮਿਲ ਗਿਆ ਤਾਂ ਇੱਕ ਇੱਕ ਤਜਰਬਾ ਹੋਇਆ ਇੱਕ ਡੈਮੋ ਹੋਇਆ ਕਿ ਸਾਨੂੰ ਉਦਾਹਰਨ ਮਿਲੀ ਕਿ ਜਦੋਂ ਬੱਖ-ਬੱਖ ਵਿਚਾਰਾਂ ਦੇ ਲੋਕ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਜਾਂਦੇ ਨੇ ਤਾਂ ਵੱਡੀ ਤੋਂ ਵੱਡੀ ਤਾਕਤ ਨੂੰ ਮੌਜ ਨਾਲ ਹਰਾਇਆ ਜਾ ਸਕਦਾ ਫਿਰ ਇਹਨੂੰ ਲੜ ਕੇ ਹੁਣੀ ਵੰਦੇ ਬਈ ਆ ਡਾਢ ਜੱਥੇ ਬੰਦੀਆਂ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋ ਕੇ ਘਟੋ-ਘਟ ਇਸ ਗੱਲ ਤੇ ਇਕੱਠੇ ਹੋ ਜਾਈਏ ਕਿ ਸ਼ਰਮਾਇਦਾਰੀ ਪ੍ਰਬੰਧ ਖਤਮ ਕਰੋ ਜ਼ਗੀਰਦਾਰੀ ਸਿਸਟਮ ਖਤਮ ਕਰੋ ਗਰੀਬੀ ਤੇ ਮਰੀ ਦਾ ਪੜਾ ਖਤਮ ਕਰੋ ਵਿਸ਼ਪਾਰਥਾਸਤਾ ਦਾ ਨੀਤੀਆਂ ਖਤਮ ਕਰੋ ਇਸ ਨੀਤੀ ਦੇ ਇਕੱਠੇ ਹੋ ਜੀਏ ਮੈਨੂੰ ਲੱਗਦਾ ਵੀ ਸਾਰਿਆਂ ਦੀ ਬਿਮਾਰੀ ਦਾ ਲਾਜ਼ਮੀ ਵਿੱਚੀ ਬਿਜਲੀ ਕਾਮਿਆਂ ਦਾ ਵਿੱਚੀ ਟੀਚਰਾਂ ਦਾ ਵਿੱਚੀ ਵਿਦਿਆਰਥੀਆਂ ਦਾ ਵਿੱਚੀ ਖੇਕਾ ਮਜ਼ਦੂਰਾਂ ਦਾ ਵਿੱਚੀ ਮਜ਼ਦੂਰਾਂ ਦਾ ਵਿੱਚੀ ਸ਼ਾਂਤੀ ਕਾਮਿਆਂ ਦਾ ਵਿੱਚੀ ਕਿਸਾਨਾਂ ਦਾ ਸਾਰਿਆਂ ਦਾ ਦੁਸ਼ਮਣ ਇਹ ਕਾਰਪੋਰੇਟੀਆਂ ਪਾਲਸੀਆਂ ਨੇ ਸੰਸਾਰ ਬੈਂਕ ਦੀਆਂ ਪਾਲਸੀਆਂ ਨੇ ਕੁਮਾਦਰੀ ਮੁੰਦਰਾ ਕੁੰਚ ਦੀਆਂ ਪਾਲਸੀਆਂ ਨੇ ਇਹ ਪਾਲਸੀਆਂ ਸਾਡੀਆਂ ਸਾਰਿਆਂ ਦੇ ਦੁਸ਼ਮਣ ਨੇ ਇਹ ਪਾਲਸੀਆਂ ਸਾਡੀ ਸਰਕਾਰ ਲਾਗੂ ਕਰਦੀ ਹੈ ਉਹਨਾਂ ਦੀਆਂ ਪਾਲਸੀਆਂ ਇਹ ਪੰਜਾਬ ਸਰਕਾਰ ਲਾਗੂ ਕਰਦੀ ਹੈ ਤੇ ਅਸੀਂ ਇਹ ਪਾਲਸੀਆਂ ਤੋਂ ਨਾਭਰਾ ਅਸੀਂ ਇਹ ਪਾਲਸੀਆਂ ਬੰਨਣ ਨੂੰ ਤਿਆਰ ਨਾ ਅਸੀਂ ਇਸ ਕਰਕੇ ਨਾਭਰਾ ਕਿ ਇਹ ਪਾਲਸੀਆਂ ਸਾਡੇ ਬੱਚਾਂ ਦੀ ਰੋਟੀ ਖੋਹਦੀਆਂ ਨੇ ਇਹ ਪਾਲਸੀਆਂ ਨੇ ਤੁਸੀਂ ਤੁਹਾਡੇ ਤਹਿਤ ਹੀ ਤੁਹਾਡਾ ਸਾਡੇ ਨੌਜਵਾਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਤੁਸੀਂ ਇਹਨਾਂ ਪਾਲਸੀਆਂ ਦੇ ਤਹਿਤ ਹੀ ਨਸ਼ਾ ਜਾਂਦਾ ਇਹਨਾਂ ਪਾਲਸੀਆਂ ਦੇ ਖਾਤਿਰ ਤੁਸੀਂ ਸਾਡੇ ਬੱਚਿਆਂ ਦਾ ਵਿੱਦਿਆ ਖਤਮ ਕਰਕੇ ਰਜਗਾਰ ਖਤਮ ਕੀਤਾ ਜਿਹਦੇ ਕਰਕੇ ਵੱਡੀ ਪੱਦਰ ਤੇ ਸਾਡੇ ਨੌਜਵਾਨ ਬਰਾਂ ਵਿਚਾਰੇ ਨੇ ਹੁਣ ਤਾਂ ਕੈਨੇਡਾ ਦੇ ਵਿੱਚ ਵੀ ਵਵਾਜਾਂ ਆਉਣ ਲੱਗੀਆਂ ਨਿਊਜ਼ੀਲੈਂਡ ਦੇ ਵਿੱਚੋਂ ਵੀ ਬਾਜ਼ ਆਉਣ ਲੱਗੀਆਂ ਆਸਟ੍ਰੇਲੀਆ ਦੇ ਵਿੱਚੋਂ ਬਾਜ਼ ਆਉਣ ਲੱਗੀਆਂ ਵੀ ਇੱਥੇ ਰੋਜ਼ਗਾਰ ਨਹੀਂ ਇੱਥੇ ਨਾ ਹੈ ਹੋਰ ਕਿੱਧਰ ਜਾਵਾਂ ਹੋਰ ਕਿੱਧਰ ਜਾਵਾਂਗੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਬਾਹਰ ਗਏ ਲੱਖਾਂ ਰੁਪਇਆ ਖਰਚ ਕਰਕੇ ਆਪਣੇ ਬੱਚੇ ਤੁਸੀਂ ਭੇਜੇ ਜੇ ਉੱਥੋਂ ਵੀ ਰਿਪੋਰਟ ਹੋ ਕੇ ਇੱਧਰ ਮਉਣ ਲੱਗੇ ਤਾਂ ਇਹ ਪੰਜਾਬ ਦੀ ਧਰਤੀ ਤੇ ਬਿਨਾਂ ਅੰਦੋਲਨ ਤੋਂ ਬਿਨਾਂ ਸੰਘਰਸ਼ ਤੋਂ ਬਿਨਾਂ ਲੜਿਆਂ ਤੋਂ ਹੋਰ ਸਾਡੇ ਵਾਸਤੇ ਕੋਈ ਰਾਹ ਨਹੀਂ ਜੇ ਹੁਣ ਤੱਕ ਸਾਡੀ ਰੋਟੀ ਜਿਉਂਦੀ ਹੈ ਜੇ ਪੰਜਾਬ ਦੀ ਉਪਜਾਊ ਧਰਤੀ ਹੁਣ ਤੱਕ ਸੋੜੇ ਹੱਥਾਂ 'ਚ ਹੈ ਜੇ ਪੰਜਾਬ ਦੀ ਉਪਜਾਊ ਧਰਤੀ ਦੇ ਮਾਲਕ ਤੁਸੀਂ ਹੋ ਤਾਂ ਪੰਜਾਬ ਦੀ ਅਮੀਰ ਬਰਸਤ ਕਿਧਰੇ ਨਹੀਂ ਗਈ ਜੇ ਜਮੀਰ ਤੇ ਇਹ ਚਲੀ ਗਈ ਜਮੀਨਾਂ ਚਲਿਆਂ ਗਈਆਂ ਜੇ ਇਹਨਾਂ ਦੀ ਮਾਲਕੀ ਵਿਦੇਸ਼ਾਂ ਕੋਲੇ ਚਲੀ ਗਈ ਜੇ ਪਾਣੀ ਤੇ ਕਪੜੇ ਵਿਦੇਸ਼ਾਂ ਦਾ ਹੋ ਗਿਆ ਮਿੱਤਰੋ ਫੇਰ ਨਾ ਜਮੀਰਾਂ ਰਹਿਣੀਆਂ ਨੇ ਨਾ ਅਣਖਾਂ ਰਹਿਣੀਆਂ ਨੇ ਨਾ ਹੇਤੌਣਾ ਤੇ ਸਿਰ ਰਹਿਣੇ ਨੇ ਮੈਂ ਇਸ ਗੱਲ ਤੇ ਦਾਵੇਦਾਰ ਹਾਂ ਕਿ ਜੇ ਤੁਸੀਂ ਇਕੱਠੇ ਹੋ ਕੇ ਇਧਰ ਨੂੰ ਤੁਰਪੇ ਅਪਰਾਲਾ ਕੀਤਾ ਸਿਰ ਜੋੜ ਲੇ ਤਾਂ ਦੁਨੀਆਂ ਦੀ ਕੋਈ ਤਾਕਤ ਪੰਜਾਬ ਦੀ ਧਰਤੀ ਦੇ ਕਬਜ਼ਾ ਨਹੀਂ ਕਰ ਸਕਦੀ